ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਜਿੱਥੇ ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਲਗਾਤਾਰ ਉਦਘਾਟਨ ਕੀਤੇ ਜਾ ਰਹੇ ਨੇ, ਤਾਂ ਦੂਜੇ ਪਾਸੇ ਪਿਛਲੇ ਸਮੇਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜੋ ਕਾਰਵਾਈ ਕਿਸਾਨਾਂ ਤੇ ਹੋਈ ਹੈ, ਉਸ ਨੂੰ ਲੈ ਕੇ ਲਗਾਤਾਰ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਸਵਾਲ ਕੀਤੇ ਜਾ ਰਹੇ ਨੇ। ਗੱਲ ਕਰੀਏ ਫਰੀਦਕੋਟ ਦੀ, ਤਾਂ ਅੱਜ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਿੱਖਿਆ ਕ੍ਰਾਂਤੀ ਤਹਿਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸ਼ੇਰ ਸਿੰਘ ਵਾਲਾ ਵਿੱਚ ਗਏ ਸਨ, ਤਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਸਵਾਲ ਕਰਨ ਲਈ ਘੇਰਿਆ ਗਿਆ। ਇੱਕ ਪਾਸੇ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤਾਂ ਅਤੇ ਉਸ ਤੋਂ ਬਾਅਦ ਆਹਮਣੋ ਸਾਹਮਣੇ ਸਵਾਲ ਜਵਾਬ ਵੀ ਹੋਏ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਕਿਸਾਨ।
ਅੱਜ ਗੁਰਦਿੱਤ ਸਿੰਘ ਸੇਖੋਂ ਅਹ, ਕ੍ਰਾਂਤੀ ਸਿੱਖਿਆ ਦੇ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਅਹ, ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ ਨੌਂ ਤੋਂ ਦਸ ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ। ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ ਪੰਜ ਛੇ ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਹੈ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਇਸ- ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ ਦੋ ਲੈਕਚਰਰ ਹੈ, ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ ਪੰਜ ਚਾਹੀਦੇ ਆ। ਪੰਜ ਸਬਜੈਕਟ ਹੁੰਦੇ ਆ, ਪੰਜ ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ ਹੈ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ, ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ ਹੈ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ। ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ ਅਹ, ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਰੂਪੋਸ਼ ਹੋ ਗਿਆ। ਹੁਣ ਇੱਥੇ ਫਰੀਦਕੋਟ ਆ ਕੇ ਸਾਨੂੰ ਫੇਰ ਨਜ਼ਰਬੰਦ ਕਰ ਲਿਆ। ਉੱਥੇ ਫਿਰ ਮੈਂ ਸਰਦਾਰ ਜਗਜੀਤ ਸਿੰਘ ਉਹਨਾਂ ਦੀ ਡਿਊਟੀ ਲਾਈ, ਸਰਦਾਰ ਦਿਲਬਾਗ ਸਿੰਘ ਉਹੀ ਜਿਹੜੇ ਸਾਬਕਾ ਸਰਪੰਚ ਆ, ਉਹਨਾਂ ਦੀ ਡਿਊਟੀ ਲਾਈ, ਭਾਈ ਤੁਸੀਂ ਸਵਾਲ ਕਰਿਓ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਕਾਰ ਦੇ ਅੱਗੇ ਹੋ ਕੇ ਰੋਕੀ। ਹਜੇ ਉਹ ਗੱਲ ਕੀਤੀ ਨਹੀਂ ਉਹਨਾਂ ਨੇ ਹਜੇ ਤੱਕ, ਹੁਣ ਲਗਭਗ ਸਾਢੇ ਗਿਆਰਾਂ ਵੱਜ ਗਏ ਆ, ਹਜੇ ਤੱਕ ਗੱਲ ਕੀਤੀ ਨਹੀਂ, ਅੰਦਰ ਪ੍ਰੋਗਰਾਮ ਚੱਲ ਰਿਹਾ। ਮੈਨੂੰ ਲੱਗਦਾ ਨਹੀਂਗਾ ਵੀ ਉਹ ਇਸ ਵਿਸ਼ੇ ਤੇ ਉਹਨਾਂ ਨੂੰ ਗੱਲ ਕਰਨ ਦੇਣਗੇ। ਇਸ ਵਾਸਤੇ ਮੈਂ ਤੁਹਾਡੇ ਸਨਮੁਖ ਕਿਸੇ ਗੱਲ ਦਾ ਹਜੇ ਤੱਕ ਜਵਾਬ ਨਹੀਂ ਦਿੱਤਾ।
ਕੀ ਗੱਲ ਦਾ ਜਵਾਬ ਦਿੱਤਾ ਕਿ ਨਹੀਂ?
ਜਦੋਂ ਉਹਨਾਂ ਨੂੰ ਰੋਕਿਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ, ਉਹ ਅੰਦਰ ਚਲੇ ਗਏ। ਕਹਿੰਦੇ ਉਹ ਤੁਹਾਡੇ ਨਾਲ ਗੱਲ ਕਰਵਾਵਾਂਗੇ। ਹਜੇ ਉਹ ਪ੍ਰੋਗਰਾਮ ਤੋਂ ਬਾਹਰ ਨਹੀਂ ਆਏਗੇ ਹੁਣ ਤੱਕ, ਹੁਣ ਤੱਕ ਦੇ ਟਾਈਮ ਤੱਕ ਸਾਢੇ ਗਿਆਰਾਂ ਤੱਕ।
ਤੁਹਾਡੇ ਵੱਲੋਂ ਵਿਰੋਧ ਇਦਾਂ ਜਾਰੀ ਰਹੇਗਾ?
ਓਨਾ ਚਿਰ ਵਿਰੋਧ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ।